ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਹਾਂ। ਪਹਿਲਾਂ ਵਾਰੀ ਆਈ ਹਰੀ ਕ੍ਰਾਂਤੀ ਦੀ, ਫਿਰ ਆਈ ਦੁੱਧ ਨਾਲ ਚਿੱਟੀ ਕ੍ਰਾਂਤੀ, ਹੁਣ ਦੌਰ ਨੀਲੀ ਕ੍ਰਾਂਤੀ ਦਾ ਹੈ ਆਇਆ। ਪਹਿਲਾਂ ਵਾਰੀ ਆਈ ਹਰੀ ਕ੍ਰਾਂਤੀ ਦੀ, ਫਿਰ ਆਈ ਦੁੱਧ ਨਾਲ ਚਿੱਟੀ ਕ੍ਰਾਂਤੀ, ਹੁਣ ਦੌਰ ਨੀਲੀ ਕ੍ਰਾਂਤੀ ਦਾ ਹੈ ਆਇਆ। ਬੰਜਰ ਸੀ ਜੋ ਧਰਤੀ ਕਦੇ, ਬੰਜਰ ਸੀ ਜੋ ਧਰਤੀ ਕਦੇ, ਅੱਜ ਉਹਦੇ ਵਿੱਚੋਂ ਮਿਹਨਤੀ ਕਿਸਾਨਾਂ ਨੇ ਸੋਨਾ ਹੈ ਉਗਾਇਆ, ਸੋਨਾ ਹੈ ਉਗਾਇਆ। ਖਾਰੇ ਪਾਣੀ ਦੇ ਇਸ ਝੀਂਗੇ ਨੇ, ਖਾਰੇ ਪਾਣੀ ਦੇ ਇਸ ਝੀਂਗੇ ਨੇ ਹਜ਼ਾਰਾਂ ਪਰਿਵਾਰਾਂ ਨੂੰ, ਹਜ਼ਾਰਾਂ ਪਰਿਵਾਰਾਂ ਦੇ ਜੀਵਨ ਨੂੰ ਹੈ ਰੁਸ਼ਨਾਇਆ। ਖਾਰੇ ਪਾਣੀ ਦੇ ਇਸ ਝੀਂਗੇ ਨੇ ਹਜ਼ਾਰਾਂ ਪਰਿਵਾਰਾਂ ਦੇ ਜੀਵਨ ਨੂੰ ਹੈ ਰੁਸ਼ਨਾਇਆ। ਸਦਕੇ ਜਾਈਏ ਇਹਨਾਂ ਪਾਣੀ ਦੇ ਜੀਵਾਂ ਤੇ, ਸਦਕੇ ਜਾਈਏ ਇਹਨਾਂ ਪਾਣੀ ਦੇ ਜੀਵਾਂ ਤੇ, ਜਿਨ੍ਹਾਂ ਦੇ ਸਦਕੇ ਹੈ ਸਾਡੇ ਮਹਿਕਮੇ ਨੇ ਰੰਗਲੇ ਪੰਜਾਬ ਦਾ ਇੱਕ ਰੰਗਲਾ ਸੁਪਨਾ ਸਜਾਇਆ, ਇੱਕ ਰੰਗਲਾ ਸੁਪਨਾ ਸਜਾਇਆ। ਧੰਨਵਾਦ।